ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਪਹੁੰਚੇ ਹੋਏ ਆ ਖੰਨਾ ਮੰਡੀ ਦੇ ਉੱਤੇ। ਹਜੇ ਮੰਡੀਆਂ ਸਰਕਾਰੀ ਨਹੀਂ ਲੱਗਣ ਲੱਗੀਆਂ, ਪ੍ਰਾਈਵੇਟ ਹੀ ਲੱਗੀ ਆ। ਪਸ਼ੂਆਂ ਦੇ ਵਿੱਚ ਜਿਹੜੀ ਪਹਿਲਾਂ ਬਿਮਾਰੀ ਚੱਲ ਰਹੀ ਸੀ FMD, ਉਹਦੇ ਕਾਰਨ ਮੰਡੀਆਂ ਬੰਦ ਹੋਈਆਂ ਹੋਈਆਂ ਸੀ ਸਰਕਾਰ ਵੱਲੋਂ। ਤਾਂ ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਥੋੜੀ ਰਾਹਤ ਮਿਲੀ ਆ, ਪਰਮਾਤਮਾ ਦੀ ਕਿਰਪਾ ਹੋਈ ਆ, ਬਿਮਾਰੀ ਤੋਂ ਛੁਟਕਾਰਾ ਮਿਲਿਆ। ਤਾਂ ਹੁਣ ਫਿਰ ਮੰਡੀਆਂ, ਜਿਹੜੇ ਕਿਸਾਨ ਭਰਾਵਾਂ ਦਾ ਗੁਜ਼ਾਰਾ ਹੀ ਵਪਾਰ ਤੋਂ ਚੱਲਦਾ ਸੀ, ਚਲੋ ਭਾਵੇਂ ਗੁਜ਼ਾਰਾ ਚੱਲਦਾ ਹੋਵੇ, ਭਾਵੇਂ ਹੋਰ ਵੀ ਸਾਧਨ ਹੋਵੇ, ਜਿਹੜੇ ਬੰਦੇ ਨੂੰ ਵਪਾਰ ਦੀ ਠਰਕ ਆ ਤਾਂ ਉਹਦਾ ਘਰ ਬੈਠ ਕੇ ਨਹੀਂ ਸਰਦਾ। ਤਾਂ ਉਹ ਭਰਾ ਸਾਰੇ ਪਹੁੰਚੇ ਹੋਏ ਆ ਮੰਡੀ ਦੇ ਵਿੱਚ, ਆਪਣੇ ਵੱਲੋਂ ਹੀ ਪ੍ਰਾਈਵੇਟ ਹੀ ਮੰਡੀ ਲੱਗੀ ਹੋਈ ਆ। ਤਾਂ ਪਸ਼ੂ ਵੀ ਵਾਹਵਾ ਪਹੁੰਚੇ ਆ, ਪਰ ਜਿੰਨੀ ਮੰਨ ਲਓ ਵੀ ਸਰਕਾਰੀ ਮੰਡੀ ਭਰਦੀ ਆ ਉਨੀ ਤਾਂ ਨਹੀਂ ਭਰੀ, ਪਰ ਫੇਰ ਵੀ ਮੰਡੀ ਕਾਫੀ ਭਰੀ ਹੋਈ ਆ। ਤਾਂ ਕਾਫੀ ਮਾਤਰਾ ਦੇ ਵਿੱਚ ਪਸ਼ੂ ਆਏ ਆ, ਤਾਂ ਕਾਫੀ ਗਾਹਕ ਵੀ ਕਾਫੀ ਆਇਆ। ਤਾਂ ਚੰਗੇ ਚੰਗੇ ਪਸ਼ੂ ਆ, ਤਾਂ ਗਾਹਕ ਵੀ ਚੰਗਾ ਬਈ। ਦੁਕਾਨਾਂ ਦਕੂਨਾਂ ਵੀ ਸਾਰੀਆਂ ਮੂਹਰੀਆਂ ਗਾਨੀਆਂ ਵਾਲੀਆਂ। ਦੇਖੋ ਜਿਵੇਂ ਝੋਟੀ ਵੱਡੀ ਖੜੀ ਆ, ਬਹੁਤ ਚੰਗਾ ਲੇਵਾ ਮੈਂਹ ਥੱਲੇ। ਇੱਧਰ ਬਾਈ ਕਾਲੇ ਨੇ ਵੀ ਤਿੰਨ ਕੁ ਝੋਟੀਆਂ ਵੇਚੀਆਂ, ਤਿੰਨ ਚਾਰ ਕੁ, ਤਾਂ ਦੋ ਕੁ ਝੋਟੀਆਂ, ਦੋ ਤਿੰਨ ਕੁ ਪਿੱਛੇ ਇੱਕ ਝੋਟੀ ਇੱਥੇ ਹੀ ਹੁਣ ਸੌਦਾ ਚੱਲੀ ਜਾਂਦਾ ਸੀ। ਤਾਂ ਝੋਟੀਆਂ ਚੰਗੀਆਂ ਖੜੀਆਂ ਸਾਰੀਆਂ। ਲਓ ਕਾਲੇ ਬਾਈ ਤੋਂ ਆਪਾਂ ਨਾ ਇਨਫੋਰਮੇਸ਼ਨ ਲੈਣੇ ਆ ਝੋਟੀ ਬਾਰੇ। ਕਾਲੇ ਬਾਈ, ਕਿੰਨੇ ਕੁ ਦਿਨ ਰਹਿੰਦੇ ਆ ਝੋਟੀ ਦੇ ਸੂਣ ਚ ਜੀ?
ਇਹ 2-3 ਦਿਨ ਲਊਗੀ।
ਲਓ ਬਾਈ ਦੋਸਤੋ, 2-3 ਕੁ ਦਿਨ ਰਹਿੰਦੇ ਆ ਕੱਟੀ ਦੇ ਸੂਣ ਚ। ਤਾਂ ਲੇਵਾ ਥੱਲੇ ਚੈੱਕ ਕਰੋ, ਤਾਂ ਬਹੁਤ ਸੋਹਣੀ ਪਿੱਠ ਪੁੱਠ ਕੱਟੀ ਦੇ, ਸਿੰਗ ਬਹੁਤ ਸੋਹਣਾ ਲੱਗਿਆ। ਕਾਲੇ ਬਾਈ, ਮੁੱਲ ਕੀ ਆ ਜੀ ਕੱਟੀ ਦਾ? ਮੁੱਲ ਕੀ ਆ ਜੀ?
ਮੁੱਲ ਵੀਰੇ 1.60 ਕਰ ਦੇਗਾ।
ਦੋਸਤੋ, ਕੱਟੀ ਚੈੱਕ ਕਰੋ, ਪਿੱਠ ਚੈੱਕ ਕਰੋ ਕੱਟੀ ਦੀ। ਤਾਂ ਮੁੱਲ ਦੋਸਤੋ 1.60 ਹੈ। ਗੋਲੇ ਵੀਰੇ ਚਲਾਈ ਕੱਟੀ ਨੂੰ। ਦੋਸਤੋ, 1,60,000 ਰੁਪਈਆ ਮੁੱਲ ਆ ਕੱਟੀ ਦਾ। ਕੱਟੀ ਬਹੁਤ ਚੰਗੀ ਆ, ਸਿੰਗੀ ਚੈੱਕ ਕਰੋ ਕੱਟੀ ਦੀ। ਤਾਂ ਮੈਨੂੰ ਲੱਗਦਾ ਬਾਈ ਸੂਪੂਗੀ ਬਾਈ, ਮਾਲਕ ਦੀ ਕਿਰਪਾ ਦੇ ਨਾਲ ਬਣੀ ਧਣੀ ਬਹੁਤ ਆ। ਐ ਕਾਹ ਵਿੱਚ ਕੱਟੀ ਚੱਲੀ ਜਾਂਦੀ ਆ, ਇਹ ਵੀ ਸੋਹਣੀ ਆ ਕੱਟੀ, ਤਾਂ ਬਹੁਤ ਸੋਹਣੀ ਕੱਟੀ ਆ। ਤਾਂ ਮੈਨੂੰ ਲੱਗਦਾ ਵੀ ਪੂੰਛ ਚੱਕੀ ਖੜੀ ਆ। ਜੇ ਤਾਂ ਘਰੇ ਰਹਿੰਦੀ ਫੇਰ ਤਾਂ ਨਹੀਂ ਸੀ ਸੂੰਦੀ, ਹਲੇ 2-4 ਦਿਨ ਕੱਢਦੀ ਸੀ ਹੋਰ। ਪਰ ਹੁਣ ਮੰਡੀ ਆਈ ਆ, ਪਸ਼ੂ ਟੈਂਪੂ ਚੜ ਕੇ ਕਈ ਵਾਰ ਹਿੱਲ ਜੁੱਲ ਕੇ ਸੂ ਪੈਂਦਾ ਵੀ ਹੁਣ ਪੂੰਛ ਚੱਕੀ ਫਿਰਦੀ ਆ, ਜਾਂ ਤਾਂ ਮੰਡੀ ਦੇ ਵਿੱਚ ਹੀ ਸੂਪੂਗੀ ਜਾਂ ਘਰੇ ਜਾ ਕੇ ਸੂਪੂਗੀ। ਇੱਕ ਕਾਲੇ ਬਾਈ ਦੀ ਹੋਰ ਝੋਟੀ ਆਈ ਆ ਇਧਰੋਂ ਤੁਰ ਕੇ। ਸਵਰਨੇ ਬਾਈ, ਕਾਲੇ ਬਾਈ ਵਾਲੀ ਆ ਝੋਟੀ ਇਹ ਵੱਡੀ? ਠੀਕ ਆ, ਤੋਰੋ ਜੀ ਕੱਟੀ ਨੂੰ। ਠੀਕ ਆ, ਇਹ ਝੋਟੀ ਦੋਸਤੋ ਬਾਈ ਕਾਲੇ ਦੀ, ਸ਼ੇਰਗੜ੍ਹ ਬਾੜੇ ਵਾਲੇ ਦੀ, ਬਾਈ ਇੰਦਰਜੀਤ ਸਿੰਘ ਆਪਣੇ ਨੜੇ ਵਾਲੀ ਵਾਲਾ ਸਰਪੰਚ। ਤਾਂ ਐ ਸਵਰਨ ਵੀਰੇ ਇੱਧਰ ਨੂੰ ਲਿਆਈ ਕੱਟੀ, ਇੱਧਰੋਂ ਨਾ ਸੂਰਜ ਪੈਂਦਾ। ਇਹ ਦੋਏ ਜਣੇ ਨਾ ਵਪਾਰ ਕਰਦੇ ਆ ਸਾਂਝਾ ਪਸ਼ੂਆਂ ਦਾ। ਤਾਂ ਮੈਂਹਾਂ ਨਾ ਸਾਡੇ ਇਲਾਕੇ ਦੇ ਵਿੱਚ ਅੱਵਲ ਦਰਜੇ ਦੀਆਂ ਮੈਂਹਾਂ ਇਹ ਬਾਈ ਕਾਲੇ ਦੇ ਕੋਲ ਤਾਂ ਬਾਈ ਇੰਦਰਜੀਤ ਦੇ ਕੋਲ ਮਿਲਦੀਆਂ। ਇਹ ਹਰਿਆਣੇ ਦੇ ਵਿੱਚੋਂ ਇਹਨਾਂ ਦੀ ਖਰੀਦ ਹੁੰਦੀ ਆ।
ਤਾਂ ਬਹੁਤ ਚੰਗੇ ਚੰਗੇ ਪਸ਼ੂ ਲੈ ਕੇ ਆਉਂਦੇ ਆ, ਤਾਂ ਝੋਟੀਆਂ ਬਹੁਤ ਚੰਗੀਆਂ। ਤਾਂ ਕਾਲੇ ਬਾਈ, ਆ ਜਿਹੜੀ ਝੋਟੀ ਆ, ਇਹਦੇ ਸੂਣ ਚ ਕਿੰਨਾ ਸਮਾਂ ਜੀ? 2-4 ਦਿਨ। ਤਾਂ ਇਹਦਾ ਮੁੱਲ ਕਾਲੇ ਬਾਈ ਕੀ ਆ ਜੀ? ਕਾਲੇ ਬਾਈ ਮੁੱਲ? ਦੋਸਤੋ, ਇਹ ਕੱਟੀ ਦਾ ਕੱਦ ਵੱਡਾ, ਤਾਂ ਇਹਦਾ ਮੁੱਲ ਆ 1.70। ਲਓ ਬਈ, ਪਸ਼ੂ ਬਹੁਤ ਖੂਬਸੂਰਤ ਆ। ਐਵੇਂ ਹੀ ਸਾਰੀ ਮੰਡੀ ਦੇ ਵਿੱਚ ਪਸ਼ੂ ਬੜੇ ਟੌਪ ਦੇ ਆਏ ਹੋਏ ਆ। ਤਾਂ ਨੰਬਰ ਕਾਲੇ ਬਾਈ ਦਾ ਸਕਰੀਨ ਤੇ ਚੱਲੀ ਜਾਊਗਾ। ਜਿਹੜੇ ਕਿਸੇ ਸੱਜਣ ਨੂੰ ਪਸ਼ੂ ਚਾਹੀਦੇ ਹੋਏ ਤਾਂ ਬਾਈ ਵਾਲੇ ਨੰਬਰ ਤੇ ਰਿੰਗ ਮਾਰ ਲਿਓ। ਤਾਂ ਇੱਕ ਝੋਟੀ ਆਪਾਂ ਵੀ ਪਾਈ ਹੋਈ ਆ ਮੰਡੀ ਤੇ, ਦੋ ਝੋਟੀਆਂ ਪਾਈਆਂ ਸੀ, ਇੱਕ ਸੇਲ ਹੋ ਗਈ ਆ, ਇੱਕ ਹਜੇ ਰਹਿੰਦੀ ਆ, ਉਹਦੀ ਵੀ ਆਪਾਂ ਵੀਡੀਓ ਸ਼ੂਟ ਕਰਦੇ ਆ, ਤਾਂ ਤੁਹਾਨੂੰ ਦਿਖਾਉਨੇ ਆ ਝੋਟੀ।